ਐਨੀ ਤੇਜ਼ ਤਾਂ ਕੰਧ 'ਤੇ ਲੱਗੇ ਟਾਈਮ ਪੀਸ ਦੇ ਵਿੱਚ ਸਕਿੰਟਾਂ ਵਾਲੀ ਸੂਈ ਨਹੀਂ ਚੱਲ ਰਹੀ, ਜਿੰਨੀ ਤੇਜ਼ੀ ਨਾਲ ਸਾਡੇ ਪੰਜਾਬ ਦੇ ਕੀ ਪੂਰੇ ਇੰਡੀਆ ਦੇ ਮੰਤਰੀ ਸ਼ੰਤਰੀ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ। ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੋਚ ਚੱਲ ਰਹੀ ਆ ਕਿ ਵੋਟ ਪਾਈਏ ਤਾਂ ਪਾਈਏ ਕਿਹਨੂੰ? ਜਿਹਨੂੰ ਉਹ ਆਪਣਾ ਉਮੀਦਵਾਰ ਮੰਨਦੇ ਸੀ ਵੀ ਇਹ ਸਾਡੇ ਲਈ ਕੁਛ ਕਰੂ, ਉਹ ਰਾਤੋਂ ਰਾਤ ਬਦਲ ਗਿਆ। ਉਹ ਆਪਣੀ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਰਿਹਾ। ਲੋਕਾਂ ਦੇ ਵਿੱਚ ਇਹ ਸੋਚ ਬਣ ਗਈ ਕਿ ਵੋਟ ਪਾਈਏ ਤਾਂ ਪਾਈਏ ਕਿਹਨੂੰ, ਕਿਉਂਕਿ ਉਹਨਾਂ ਨੂੰ ਇਹ ਨਹੀਂ ਭਰੋਸਾ ਵੀ ਜਿਸ ਇਨਸਾਨ 'ਤੇ ਜਾਂ ਜਿਸ ਉਮੀਦਵਾਰ 'ਤੇ ਉਹ ਉਮੀਦਾਂ ਲਾਈ ਬੈਠੇ ਨੇ ਕਿ ਸਾਡੇ ਲਈ ਕੁਝ ਚੰਗਾ ਕਰੂ ਜਾਂ ਸਾਡੇ ਸਮਾਜ ਲਈ ਕੁਝ ਚੰਗਾ ਕਰੂ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਗਲੇ ਪਲ ਉਹ ਆਪਣੀ ਪਾਰਟੀ ਛੱਡ ਕੇ ਕਿਹੜੀ ਪਾਰਟੀ 'ਚ ਜਾ ਰਿਹਾ। ਇੱਕ ਕਹਾਵਤ ਪੰਜਾਬ ਦੇ ਵਿੱਚ ਬੜੀ ਮਸ਼ਹੂਰ ਆ ਕਿ ਸਕੂਟਰ ਮੋਟਰਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਪਰ ਇਹਨਾਂ ਮੰਤਰੀਆਂ ਸੰਤਰੀਆਂ ਦਾ ਕੋਈ ਸਟੈਂਡ ਰਿਹਾ ਨਹੀਂ, ਜਾਂ ਜਿਨ੍ਹਾਂ ਦੇ ਸਟੈਂਡ ਸੀਗੇ ਉਹਨਾਂ ਨੇ ਆਪਣੇ ਸਟੈਂਡ ਹੀ ਤੁੜਵਾ ਲਏ। ਸੋ ਹੁਣ ਲੋਕਾਂ ਦੇ ਵਿੱਚ ਇਹ ਮਾਹੌਲ ਬਣਿਆ ਪਿਆ ਕਿ ਵੋਟ ਪਾਈਏ ਤਾਂ ਪਾਈਏ ਕਿਹਨੂੰ। ਹੁਣ ਇਹ ਨਹੀਂ ਪਤਾ ਵੀ ਵੋਟਾਂ ਕਿਸੇ ਹੋਰ ਉਮੀਦਵਾਰ ਨੂੰ ਪਾਈਆਂ ਹੋਣ, ਉਹ ਅੱਗੋਂ ਆਪਦਾ ਭਾਂਡਾ ਟੀਂਡਾ ਚੱਕ ਕੇ ਕਿਸੇ ਹੋਰ ਪਾਰਟੀ 'ਚ ਜਾ ਰਹੇ। ਸੋ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ, ਇਹਨਾਂ ਦਾ ਵੱਸ ਨਹੀਂ ਚੱਲਦਾ, ਨਹੀਂ ਇਸ ਮੁਲਕ ਨੂੰ ਇਹ ਆਪਣੇ ਹੱਥੀਂ ਵੇਚ ਦੇਣ, ਕਿਉਂਕਿ ਇੱਦਾਂ ਦੀ ਰਾਜਨੀਤੀ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਅੱਜ ਤੱਕ ਦੇਖੀ ਨਹੀਂ ਸੀ। ਜਿਸ ਪਾਰਟੀ ਨਾਲ ਲੋਕ ਖੜ੍ਹੇ ਸੀ, ਉਸ ਪਾਰਟੀ ਨਾਲ ਪੂਰੇ ਸਟੈਂਡ ਲਈ ਲੋਕ ਖੜ੍ਹਦੇ ਸੀ ਕਿ ਹਾਂ, ਬਾਕੀ ਪਾਰਟੀ ਚੰਗੀ ਮਾੜੀ ਹੋ ਸਕਦੀ ਹੈ, ਪਰ ਇਹ ਲੋਕਾਂ ਨੇ ਸਾਡੇ ਵਿੱਚ ਕੰਮ ਕੀਤਾ, ਇਸ ਇਨਸਾਨ ਨੇ ਸਾਡੇ ਸਮਾਜ ਵਿੱਚ ਕੰਮ ਕੀਤਾ, ਅਸੀਂ ਇਹਨੂੰ ਤਾਂ ਵੋਟ ਪਾਈ। ਹੁਣ ਪਰ ਇਹ ਭਰੋਸਾ ਕਰਨਾ ਮੁਸ਼ਕਲ ਹੋ ਗਿਆ ਕਿ ਕਿਸ 'ਤੇ ਭਰੋਸਾ ਕਰੀਏ। ਜਿਸ